ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪਿੰਡ ਕੁਤਬਾ ਦੇ ਵਿੱਚ ਬਾਬਾ ਅ, ਮੈਂਗਲ ਗਿਰ ਦੀ ਸਮਾਧ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਅੱਜ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ ਤੇ ਅੱਜ ਜਿਹੜੀ ਨਵੇਂ ਸਾਲ ਦੀ ਵੀ ਇੱਕ ਸ਼ੁਰੂਆਤ ਹੋਈ ਆ ਪਿੰਡ ਦੇ ਸਹਿਯੋਗ ਦੇ ਨਾਲ, ਜਿਹੜਾ ਇੱਥੇ ਅ, ਨਵੇਂ ਸਾਲ ਦੇ ਸੰਬੰਧ ਵਿੱਚ ਵੀ ਅਖੰਡ ਪਾਠ ਕਰਵਾਏ ਨੇ, ਉਹਨਾਂ ਦੇ ਵੀ ਭੋਗ ਪਾਏ ਗਏ ਨੇ, ਅਟੁੱਟ ਲੰਗਰ ਵਰਤੇ ਨੇ। ਸੋ ਆਓ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਇਸ ਜਿਹੜਾ ਪਵਿੱਤਰ ਜਗ੍ਹਾ ਨੂੰ ਲੈ ਕੇ ਇੱਥੇ ਦੇ ਕੀ ਵਿਚਾਰ ਨੇ। ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਨਾਲ। ਆਓ ਜੀ।
ਕਰਿਓ ਦਰਸ਼ਨ। ਫਿਰ ਮਹਾਰਾਜ ਥੋੜੇ ਜਿਹੇ ਵੱਡੇ ਹੋਏ। ਜਦੋਂ ਵੱਡੇ ਹੋਏ, ਲੋਕ ਗੱਲਾਂ ਕਰਦੇ ਨੇ, ਰਾਮ ਰਾਮ ਦੇ ਤੀਰ ਚਲਾਉਂਦਾ ਸੀ, ਐਵੇਂ ਤੁਸੀਂ ਰਾਮ ਰਾਮ ਕਰੀ ਜਾਂਦੇ ਹੋ। ਮਹਾਰਾਜ ਛੋਟੀ ਉਮਰ ਸਨ, ਕਰਮਾਂ ਵਾਲੇ ਫਿਰ ਗਲੇਲ ਲਈ, ਗਲੇਲਾਂ ਦੇ ਨਾਲ ਤੇ ਇਹਨਾਂ ਨੇ ਕੋਲ ਉਹਨਾਂ ਨੇ ਲਾਂਭਾ ਲੈ ਕੇ ਆਉਣਾ ਭੈਣਾਂ ਨੇ ਮਾਤਾ ਗੁਜਰੀ ਕੋਲੇ ਵੀ ਭੈਣ, ਤੇਰਾ ਲਾਲ ਹੈ ਨਾ ਜਿਹੜਾ ਤੂੰ ਬੜਾ ਇਹਨੂੰ ਲਾਡ ਲਾਡਲਾ ਰੱਖਿਆ। ਮਾਤਾ ਗੁਜਰੀ ਕੋਈ ਏਦਾਂ ਦੀ ਬੜੀ ਕਹਾਣੀ ਸਾਨੂੰ ਅਜੇ ਵੀ ਕਹਿੰਦੀ ਹੈ, ਬੇਟਾ ਬੜਾ ਇਤਿਹਾਸ ਦਾ ਹਲਕਾ ਜਿਹਾ, ਅੱਜ ਵੀ ਭਰੋਸਾ ਨਹੀਂ, ਉਹਦੀ ਕਿਤੇ ਵੀ ਢੋਲੀ ਹੋ ਜਾਣੀ, ਖਾ ਲਈ ਜਾਂਦੀ। ਜਿਹਨੂੰ ਅੱਜ ਕਿਤੇ ਜਾਣ ਦੀ ਲੋੜ ਹੀ ਨਹੀਂ। ਤੇ ਫਿਰ ਕਲਗੀਧਰ ਮਹਾਰਾਜ ਕਹਿੰਦੇ ਮਾਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜਗਦੀ ਅਤੇ ਕਾਲੀ ਮੁਕਤੇ ਹਟੀਆਂ ਜਤੀਆਂ ਪਤੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਸੁਣ ਕੇ ਆਦਰ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸੰਗ ਬੋਲੋ ਜੀ। ਸਵਾਸਾਂ ਸੰਗ ਨਿਭਾਇਆ। ਮੀਰ ਮੰਨੂ ਦੀ ਜੇਲ੍ਹ ਦੇ ਅੰਦਰ ਜਿਨ੍ਹਾਂ ਮਾਈਆਂ ਭੈਣਾਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ, ਮੁਖੋਂ ਜੀ ਨਹੀਂ ਪਈ ਉਚਾਰੀ, ਤੇਰੇ ਭਾਣੇ ਨੂੰ ਮਿੱਠਾ ਦਾ ਧਿਆਨ ਧਰ ਖਾਲਸਾ ਦੀ ਸੰਭੋ ਮੈਂ ਸਮੂਹ ਖਾਲਸਾ ਜੀ ਕੀ।
ਗਗਨਦੀਪ ਕੌਰ ਪੁੱਤਰੀ ਸਵਰਗਵਾਸੀ ਸਰਦਾਰ ਦਲੀਪ ਸਿੰਘ ਦੇ ਪਰਿਵਾਰ ਵੱਲੋਂ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਇਹ ਬਾਬਾ ਮੈਂਗਲ ਗਿਰ ਜੀ ਦੀ ਸਮਾਧ 'ਤੇ ਅਸੀਂ ਆਏ ਸਾਲ ਦੀ ਤਰ੍ਹਾਂ ਇੱਥੇ ਅਖੰਡ ਪਾਠ ਹੁੰਦਾ ਗਾ, ਕਿਤੇ ਇੱਕ ਹੁੰਦਾ, ਦੋ ਸਾਲ ਹੋ ਗਏ ਲਗਾਤਾਰ ਦੋ ਦੋ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਨੇ। ਅਤੇ ਬਾਕੀ ਲੰਗਰ ਆ ਜਿਹੜਾ ਇਹ ਟੁੱਤ ਵਰਤਿਆ ਜਾਂਦਾ ਤਿੰਨੇ। ਬਾਕੀ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਹ ਅਸੀਂ ਜਿਹੜਾ ਪ੍ਰੋਗਰਾਮ ਆ ਬੜੀ ਪਿਆਰ ਨਾਲ, ਸ਼ਰਧਾ ਨਾਲ ਮਨਾਉਂਦੇ ਹਾਂ ਜੀ। ਅਤੇ ਬਾਕੀ ਜਿਵੇਂ ਹੁਣ ਨਵਾਂ ਸਾਲ ਆ, ਅਸੀਂ ਆਏ ਸਾਲ ਮਹਾਰਾਜ ਕੰਨੀਓ ਸਾਰਿਆਂ ਦੇ ਤੰਦਰੁਸਤੀਆਂ ਮੰਗਦੇ ਹਾਂ ਵੀ ਖੇਤੀਬਾੜੀ, ਪਸ਼ੂ ਡੰਗਰਾਂ 'ਤੇ ਮਹਾਰਾਜ ਚੜ੍ਹਦੀਆਂ ਕਲਾਂ 'ਚ ਰਖਾਵੇ ਅਤੇ ਸਾਰੇ ਖੁਸ਼ੀ ਖੇੜੇ 'ਚ ਰੌਣਕ ਲੱਗੀ ਰਹੇ, ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।